Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜਦੋਂ ਵੀ ਸਾਡੇ 'ਤੇ ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਅਸੀਂ ਹਰ ਉਸ ਦਰਵਾਜ਼ੇ ਵੱਲ ਦੌੜਦੇ ਹਾਂ ਕਿ ਸਾਨੂੰ ਕਿਤੋਂ ਤਾਂ ਸਾਡੀ ਮੁਸੀਬਤ ਦਾ ਹੱਲ ਮਿਲ ਸਕੇ, ਅਸੀਂ ਆਪਣੀ ਮੁਸੀਬਤ ਦਾ ਹੱਲ ਕਰ ਸਕੀਏ, ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਧਾਨ ਮਿਲ ਸਕੇ। ਉਹਦੇ ਲਈ ਅਸੀਂ ਬਹੁਤ ਕੁਛ ਕਰ ਜਾਂਦੇ ਹਾਂ। ਕੁਝ ਇਹੋ ਜਿਹਾ ਵੀ ਕਰਦੇ ਹਾਂ ਜੋ ਕਿ ਸਾਡੀ ਸਿੱਖ ਧਰਮ ਵਿੱਚ ਬਿਲਕੁਲ ਜਾਇਜ਼ ਨਹੀਂ ਹੈ। ਸਿੱਖ ਦਾ ਫਰਜ਼ ਹੈ ਬਾਣੀ ਪੜ੍ਹਨਾ, ਜੋ ਕਿ ਗੁਰੂ ਦੀ ਰਜ਼ਾ ਵਿੱਚ ਰਹਿ ਕੇ ਹੈ, ਕਿ ਗੁਰੂ ਨੇ ਸਾਨੂੰ ਦੱਸਿਆ ਹੈ ਕਿ ਬਾਣੀ ਜਿਹਨੇ ਤੈਨੂੰ ਜੱਗ ਤੋਂ ਤਾਰਨਾ ਹੈ। ਇਸ ਬਾਣੀ ਨੇ ਹੀ ਸਾਡਾ ਸਾਰਾ ਕਾਰਜ ਸਵਾਰਨਾ ਹੈ। ਪਰ ਅਸੀਂ ਮਨਮੁਖ ਬੰਦੇ, ਸਾਡੇ 'ਤੇ ਥੋੜ੍ਹੀ ਜਿਹੀ ਮੁਸੀਬਤ ਤਾਂ ਪੈ ਜਾਵੇ, ਅਸੀਂ ਤਾਂ ਆਪਣੇ ਗੁਰੂ ਨੂੰ ਵਿਸਾਰ ਹੀ ਦਿੰਦੇ ਹਾਂ, ਜਾਂ ਤਾਂ ਅਸੀਂ ਕਿਸੇ ਹੋਰ ਢੋਂਗੀ ਪਖੰਡੀਆਂ ਵੱਲ ਤੁਰ ਪੈਂਦੇ ਹਾਂ। ਇਸ ਕਰਕੇ ਖਾਲਸਾ ਜੀ, ਆਪਣਾ ਮਨ ਇੱਕ ਥਾਂ 'ਤੇ ਟਿਕਾਉਣਾ ਚਾਹੀਦਾ ਹੈ ਕਿ Waheguru, ਤੂੰ ਹੀ ਸਾਨੂੰ ਬਣਾਇਆ ਹੈ, ਤੂੰ ਹੀ ਸਾਨੂੰ ਪੈਦਾ ਕੀਤਾ ਹੈ। ਜੇ ਹੁਣ ਤੂੰ ਸਾਨੂੰ ਖਤਮ ਕਰ ਦੇਵੇਂਗਾ ਜਾਂ ਸਾਡੇ ਨਾਲ ਕੁਝ ਵੀ ਹੋ ਜਾਏਗਾ, ਪਰ ਸਿਰਫ ਅਸੀਂ ਤਾਂ ਸਿਰਫ ਤੇਰੇ ਹੀ ਹਾਂ ਪਰਮਾਤਮਾ, ਅਸੀਂ ਤੇਰੇ ਹੀ ਬੱਚੇ ਹਾਂ, ਅਸੀਂ ਤੇਰਾ ਦਰ ਛੱਡ ਕੇ ਕਿਤੇ ਹੋਰ ਨਹੀਂ ਜਾਣਾ ਪਰਮਾਤਮਾ। ਤਾਂ ਫਿਰ ਪਰਮਾਤਮਾ ਸਾਡੀ ਜ਼ਰੂਰ ਸੁਣਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਖਾਲਸਾ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵਿੱਚ Waheguru ਜੀ ਜ਼ਰੂਰ ਲਿਖਿਆ ਕਰੋ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੋ ਕਿ ਵਿਚੋਲੇ ਹਨ, ਵੀ ਜੋ ਕਿ ਗੁਰੂ ਤੱਕ ਸਾਡੀ ਅਰਦਾਸ, ਸਾਡੀ ਬੇਨਤੀਆਂ ਉੱਥੇ ਤੱਕ ਪਹੁੰਚਾ ਦਿੰਦੇ ਨੇ, ਤਾਂ ਕਿ ਗੁਰੂ ਸਾਡੇ 'ਤੇ ਜਲਦੀ ਤੋਂ ਜਲਦੀ ਕਿਰਪਾ ਕਰ ਦੇਵੇ। ਖਾਲਸਾ ਜੀ, ਕਹਿੰਦੇ ਹਨ ਨਾ ਕਿ ਨਾਨਕ ਦੁਖੀਆ ਸਭ ਸੰਸਾਰ। ਹਰ ਇੱਕ ਬੰਦਾ ਇੱਥੇ ਦੁਖੀ ਹੈ, ਪਰ ਜਿਹਨੂੰ ਪੁੱਛੋ ਉਹਨੂੰ ਲੱਗਦਾ ਹੈ ਕਿ ਸਿਰਫ ਮੈਂ ਹੀ ਦੁਖੀ ਹਾਂ, ਵੀ ਮੇਰੇ ਤੋਂ ਬਿਨਾਂ ਦੂਜਾ ਬੰਦਾ ਕੋਈ ਦੁਖੀ ਨਹੀਂ ਹੈ, ਬਾਕੀ ਸਭ ਖੁਸ਼ ਹਨ, ਵੀ ਬਸ ਜੇ ਦੁੱਖ ਹੈ ਤਾਂ ਸਿਰਫ ਮੇਰੇ 'ਤੇ ਹੀ ਹੈ। ਪਰ ਉਹ ਇਹ ਨਹੀਂ ਸਮਝਦਾ ਕਿ ਇਹ ਸੰਸਾਰ ਹੀ ਦੁੱਖਾਂ ਦਾ ਘਰ ਹੈ। ਦੇਖੋ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਾਠ ਕਰਦੇ ਹਾਂ, ਫਿਰ ਵੀ ਕਈ ਵੇਲੇ ਇੰਨੀ ਮੁਸੀਬਤ ਆ ਜਾਂਦੀ ਹੈ ਜਾਂ ਕੋਈ ਵੀ ਇੰਨੀਆਂ ਔਂਕੜਾਂ ਆਉਂਦੀਆਂ ਹਨ ਜ਼ਿੰਦਗੀ ਵਿੱਚ, ਜਿਹਦੇ ਕਿ ਕਾਰਨ ਕਈ ਵੇਲੇ ਬੰਦੇ ਦਾ ਵਿਸ਼ਵਾਸ, ਮਨ ਗੁਰਬਾਣੀ ਨਾਲ ਨਹੀਂ ਜੁੜਦਾ। ਪਰ ਖਾਲਸਾ ਜੀ, ਫਿਰ ਵੀ ਸਾਨੂੰ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ। ਜੇ ਅਸੀਂ ਗੁਰਬਾਣੀ ਸੁਣਾਂਗੇ, ਗੁਰਬਾਣੀ ਪੜ੍ਹਾਂਗੇ, ਤਾਂ ਹੀ ਤਾਂ ਸਾਡਾ ਮਨ ਗੁਰਬਾਣੀ ਨਾਲ ਜੁੜੇਗਾ। ਪਰ ਜੇ ਫਿਰ ਵੀ ਗੁਰਬਾਣੀ ਵਿੱਚ ਮਨ ਨਹੀਂ ਲੱਗਦਾ, ਤਾਂ ਵੀ ਸਾਨੂੰ ਗੁਰਬਾਣੀ 'ਚ ਮਨ ਲਾਉਣਾ ਚਾਹੀਦਾ ਹੈ, ਕਿਉਂਕਿ ਗੁਰਬਾਣੀ ਸਰਬ ਸੁੱਖਾਂ ਦੀ ਪੂੰਜੀ ਹੈ ਅਤੇ ਗੁਰਬਾਣੀ ਪੜ੍ਹਦੇ ਹੋਏ, ਸੁਣਦੇ ਹੋਏ ਗੁਰੂ ਸਾਡੇ ਤੋਂ ਖੁਸ਼ ਹੁੰਦੇ ਹਨ। ਅਸੀਂ ਆਪਣੀ ਜ਼ਿੰਦਗੀ ਵਿੱਚ ਤਮਾਮ ਗਲਤੀਆਂ ਕਰਦੇ ਹਾਂ, ਪਰ ਗੁਰੂ ਸਾਡੇ ਤੋਂ ਕਦੇ ਨਾਰਾਜ਼ ਨਹੀਂ ਹੁੰਦੇ। ਅਸੀਂ ਜਿੰਨੀਆਂ ਮਰਜ਼ੀ ਗਲਤੀਆਂ ਕਰੀਏ, ਪਰ ਫਿਰ ਵੀ ਪਰਮਾਤਮਾ ਸਾਡੀ ਸੁਣਦੇ ਹਨ, ਸਾਡੀ ਅਰਦਾਸ ਨੂੰ ਕਬੂਲ ਕਰਦੇ ਹਨ। ਅਤੇ ਜੇ ਅਸੀਂ ਇਹ ਸੋਚੀਏ ਕਿ ਅੱਜ ਪਰਮਾਤਮਾ ਅੱਜ ਸਾਡੀ ਕੋਈ ਮਨੋ ਇੱਛਾ ਜਾਂ ਸਾਡੇ ਨਾਲ ਪਰਮਾਤਮਾ ਨੇ ਅੱਜ ਬੁਰਾ ਕੀਤਾ ਹੈ, ਜਾਂ ਜੋ ਸਾਡੀ ਕਿਸਮਤ 'ਚ ਲਿਖਿਆ ਹੋਇਆ ਹੈ ਸਾਡੇ ਨਾਲ ਉਹ ਹੋਇਆ ਹੈ, ਵੀ ਹੁਣ ਮੈਂ ਨਹੀਂ ਪਰਮਾਤਮਾ ਨੂੰ ਮੰਨ ਸਕਦਾ ਜਾਂ ਹੁਣ ਮੈਂ ਪਾਠ ਨਹੀਂ ਕਰਨਾ ਹੈ ਕਿ ਪਰਮਾਤਮਾ ਨੇ ਮੇਰੇ ਨਾਲ ਇੰਨਾ ਬੁਰਾ ਕੀਤਾ ਹੈ। ਅਤੇ ਪਰ ਖਾਲਸਾ ਜੀ, ਇਹ ਤਾਂ ਜਿਹੜੀਆਂ ਗੱਲਾਂ ਹਨ ਨਾ, ਇਹ ਤਾਂ ਬਸ ਐਵੇਂ ਹੀ ਹਨ, ਕਿਉਂਕਿ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਰੱਬ ਦੇ ਨਾਲ ਤੁਸੀਂ ਜਿੱਦ ਨਹੀਂ ਸਕਦੇ ਅਤੇ ਨਾ ਹੀ ਰੱਬ ਦੇ ਨਾਲ ਕੋਈ ਸ਼ਿਕਾਇਤ ਕਰ ਸਕਦੇ ਹੋ। ਜਿੰਨਾ ਵੀ ਜਿੱਥੇ ਉਹਨੇ ਰੱਖਣਾ ਹੈ, ਅਸੀਂ ਉੱਥੇ ਹੀ ਰਹਿਣਾ ਹੈ, ਕਿਉਂਕਿ ਉਸ ਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ। ਖਾਲਸਾ ਜੀ, ਅਸੀਂ ਦੇਖਿਆ ਹੀ ਹੈ ਕਿ ਕਈ ਕਿੰਨੀਆਂ ਵੱਡੀਆਂ ਵੱਡੀਆਂ ਸੁੱਖਣਾ ਲਾਹੁੰਦੇ ਹਨ ਵੀ ਪਰਮਾਤਮਾ ਨੇ ਸਾਡੀ ਆਹ ਗੱਲ ਪੂਰੀ ਕੀਤੀ, ਅਸੀਂ ਇਸ ਦੀ ਆਹ ਸੁੱਖਣ ਕੀਤੀ ਹੈ। ਸੁੱਖਣਾ ਅਸੀਂ ਕਰ ਲੈਂਦੇ ਹਾਂ ਵੀ ਪਰਮਾਤਮਾ ਸਾਨੂੰ ਆਹ ਚੀਜ਼ ਦੇ ਦੇਵੋ, ਅਸੀਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਤੁਹਾਡੇ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਪਰ ਫਿਰ ਵੀ ਕਿਸੇ ਨਾ ਕਿਸੇ ਪਾਸਿਓਂ ਅਸੀਂ ਹਾਰ ਹੀ ਜਾਂਦੇ ਹਾਂ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਪਰ ਸਾਡੇ ਦਿਲ ਦੇ ਵਿੱਚ ਇਹ ਹੁੰਦਾ ਹੈ ਕਿ ਰੱਬ ਪਰਮਾਤਮਾ, ਦੇਖੋ ਪਰਮਾਤਮਾ ਸਭ ਕੁਝ ਦੇਖ ਰਿਹਾ ਹੈ, ਪਰ ਪਰਮਾਤਮਾ ਇਹ ਤਾਂ ਨਹੀਂ ਕਹਿੰਦਾ ਕਿ ਤੁਸੀਂ ਮੇਰੇ 'ਤੇ ਦਬਾਅ ਪਾਓ। ਅਸੀਂ ਪਰਮਾਤਮਾ 'ਤੇ ਰੋਹਬ ਨਹੀਂ ਪਾ ਸਕਦੇ, ਬਲਕਿ ਪਰਮਾਤਮਾ ਸਾਡੇ 'ਤੇ ਰੋਹਬ ਪਾ ਸਕਦੇ ਹੈ। ਬੰਦੇ ਨੂੰ ਸਹੀ ਰਸਤਾ ਵਿਖਾਉਣ ਲਈ ਕਈ ਵੇਲੇ ਪਰਮਾਤਮਾ ਨੂੰ ਡਾਢਾ ਹੋਣਾ ਪੈਂਦਾ ਹੈ ਅਤੇ ਉਹ ਜਦੋਂ ਡਾਢਾ ਹੁੰਦਾ ਹੈ ਨਾ, ਫਿਰ ਹੀ ਬੰਦਾ ਸਹੀ ਰਾਹ ਆਉਂਦਾ ਹੈ, ਨਹੀਂ ਤਾਂ ਫਿਰ ਪਰਮਾਤਮਾ ਅਤੇ ਬੰਦੇ 'ਚ ਕੋਈ ਫਰਕ ਹੀ ਨਹੀਂ ਰਹਿ ਜਾਏਗਾ। ਬੰਦੇ ਨੂੰ ਚਾਹੀਦਾ ਹੈ ਕਿ ਪਰਮਾਤਮਾ ਦਾ ਨਾਮ ਲਵੇ, ਗੁਰਬਾਣੀ ਪੜ੍ਹੇ, ਗੁਰੂ ਦੇ ਸਿੱਖ ਹਾਂ, ਬਾਣੀ ਪੜ੍ਹੋ ਅਤੇ ਗੁਰੂ ਆਪੇ ਕਾਜ ਸਵਾਰੇਗਾ। ਅਤੇ ਇਸ ਕਰਕੇ ਕਹਿੰਦੇ ਹਨ ਕਿ ਦੁੱਖਾਂ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ, ਜਦ ਤੱਕ ਜ਼ਿੰਦਗੀ ਹੈ ਦੁੱਖ ਤਾਂ ਆਣੇ ਜਾਣੇ ਆਉਣਾ ਜਾਣਾ ਲੱਗਾ ਹੀ ਰਹੇਗਾ। ਪਰ ਇਹਦੇ ਪਿੱਛੇ ਲੱਗ ਕੇ ਅਸੀਂ ਆਪਣੇ ਪਰਮਾਤਮਾ ਨੂੰ ਤਾਂ ਨਹੀਂ ਨਾਰਾਜ਼ ਕਰ ਸਕਦੇ, ਅਸੀਂ ਰੱਬ ਨੂੰ ਤਾਂ ਨਹੀਂ ਨਾਰਾਜ਼ ਕਰ ਸਕਦੇ। ਅਤੇ ਇਸ ਕਰਕੇ ਖਾਲਸਾ ਜੀ, ਜਿੰਨਾ ਹੋ ਸਕਦਾ ਹੈ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਬਾਣੀ ਪੜ੍ਹਿਆ ਕਰੋ, ਅਰਦਾਸ ਬੇਨਤੀ ਕਰਿਆ ਕਰੋ। ਗੁਰਦੁਆਰਾ ਸਾਹਿਬ ਕੀਤੀ ਹੋਈ ਅਰਦਾਸ ਬੇਨਤੀ ਤੁਹਾਡੀ ਜ਼ਰੂਰ ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਪਰਮਾਤਮਾ ਨੂੰ ਵੀ ਪਤਾ ਹੈ ਕਿ ਮੇਰੇ ਬੱਚੇ ਹਨ, ਮੇਰੇ ਅੱਗੇ ਅਰਦਾਸ ਕੀਤੀ ਹੈ, ਮੈਂ ਇਹਨਾਂ ਦਾ ਪਿਤਾ ਹਾਂ, ਮੈਂ ਇਸ ਨੂੰ ਪੂਰੀ ਜ਼ਰੂਰ ਕਰਨਾ ਹੈ।
ਇਸੇ ਤਰ੍ਹਾਂ ਖਾਲਸਾ ਜੀ, ਇੱਕ ਭੈਣ ਨੇ ਸਾਨੂੰ ਆਪਣੀ ਹੱਡਬੀਤੀ ਸੁਣਾਈ ਹੈ। ਉਹ ਕਹਿੰਦੇ ਨੇ ਕਿ ਅਸੀਂ ਮੇਰੇ ਘਰ ਵਿੱਚ ਸਾਰੇ ਹੀ ਅਸੀਂ ਪਾਠ ਕਰਦੇ ਹਾਂ, ਗੁਰਸਿੱਖ ਫੈਮਿਲੀ ਦੇ ਵਿੱਚ ਬਿਲੋਂਗ ਕਰਦੇ ਹਾਂ। ਕਹਿੰਦੇ ਕਿ ਨਾ ਅਚਾਨਕ ਹੀ ਨਾ ਸਾਡੇ ਕਾਰੋਬਾਰ 'ਚ ਨਾ ਇੱਕ ਘਾਟਾ ਪਿਆ। ਉਹ ਘਾਟਾ ਵੀ ਕਿਹੋ ਜਿਹਾ ਸੀ ਕਿ ਬਹੁਤ ਹੀ ਜ਼ਿਆਦਾ ਸਾਨੂੰ ਥੱਲੇ ਲਾਤਾ, ਵੀ ਮਤਲਬ ਇੰਨਾ ਜ਼ਿਆਦਾ ਘਾਟਾ ਪਿਆ ਕਿ ਉਸ ਦੀ ਭਰਪੂਰਤਾ ਹੋ ਹੀ ਨਹੀਂ ਸਕਦੀ ਸੀਗੀ, ਵੀ ਬਹੁਤ ਜ਼ਿਆਦਾ ਅਸੀਂ ਕਰਜ਼ੇ ਥੱਲੇ ਆ ਗਏ। ਕਹਿੰਦੇ ਪਰ ਫਿਰ ਵੀ ਅਸੀਂ ਪਰਮਾਤਮਾ 'ਤੇ ਵਿਸ਼ਵਾਸ ਬਣਾਈ ਰੱਖਿਆ। ਕਹਿੰਦੇ ਜਦੋਂ ਸਾਡੀ ਮਾਤਾ ਜੀ ਨੇ ਗੁਰਦੁਆਰਾ ਸਾਹਿਬ ਜਾਣਾ ਛੱਡ ਦਿੱਤਾ, ਵੀ ਮੈਂ ਤਾਂ ਰੱਬ ਨੂੰ ਇੰਨਾ ਮੰਨਦੀ ਹਾਂ, ਮੈਂ ਗੁਰਦੁਆਰੇ ਸਾਹਿਬ ਜਾਂਦੀ ਹਾਂ, ਫਿਰ ਵੀ ਰੱਬ ਨੇ ਸਾਨੂੰ ਇਹੋ ਜਿਹੇ ਦਿਨ ਦਿਖਾਏ ਵੀ ਇੱਦਾਂ ਮਨ ਡੋਲ ਗਿਆ ਮਾਤਾ ਜੀ ਦਾ। ਕਹਿੰਦੇ ਵਿਸ਼ਵਾਸ ਜਿਹਾ ਨਾ ਡੋਲ ਗਿਆ, ਵੀ ਉਹਨਾਂ ਨੇ ਕਦੀ ਜਾਣਾ ਗੁਰਦੁਆਰੇ, ਕਦੀ ਨਾ। ਕਹਿੰਦੇ ਪਰ ਮੈਂ ਅਤੇ ਮੇਰੇ ਪਤੀ, ਜਿਹੜੇ ਮੇਰੇ ਹਸਬੈਂਡ ਸੀ, ਕਹਿੰਦੇ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਚੱਲ ਕੋਈ ਗੱਲ ਨਹੀਂ, ਕਦੀ ਚੰਗੇ ਦਿਨ, ਕਦੇ ਮਾੜੇ ਦਿਨ, ਕਦੀ ਗਰੀਬ, ਕਦੀ ਅਮੀਰ, ਕਦੇ ਧੁੱਪ ਅਤੇ ਕਦੇ ਛਾਂ, ਇਹ ਜ਼ਰੂਰ ਹੁੰਦੀ ਰਹੇਗੀ, ਅਤੇ ਪਰ ਅਸੀਂ ਪਰਮਾਤਮਾ ਨੂੰ ਕਿਉਂ ਵਿਸਾਰੀਏ ਮਨੋਂ। ਕਹਿੰਦੇ ਵੀ ਜੇ ਬੰਦਾ ਪਰਮਾਤਮਾ ਨੂੰ ਹੀ ਭੁੱਲ ਜਾਵੇਗਾ, ਫਿਰ ਤਾਂ ਉਹ ਬੰਦਾ ਕੁਛ ਵੀ ਨਹੀਂ ਕਰ ਸਕਦਾ ਨਾ। ਪਰਮਾਤਮਾ 'ਤੇ ਇਸ ਕਰਕੇ ਸਾਨੂੰ ਵਿਸ਼ਵਾਸ ਰੱਖਣਾ ਚਾਹੀਦਾ। ਉਹ ਭੈਣ ਕਹਿੰਦੇ ਕਿ ਮੈਂ ਸਵੇਰੇ ਤੜਕੇ ਉੱਠ ਕੇ ਗੁਰਦੁਆਰਾ ਸਾਹਿਬ ਜਾਂਦੀ, ਗੁਰਦੁਆਰਾ ਸਾਹਿਬ ਮੈਂ ਝਾੜੂ ਦੀ ਸੇਵਾ ਕਰਦੀ, ਮੈਂ ਗੁਰਦੁਆਰਾ ਸਾਹਿਬ ਜਾ ਕੇ ਝਾੜੂ ਦੀ ਸੇਵਾ ਕਰਿਆ ਕਰਦੀ ਸੀ। ਕਹਿੰਦੇ ਇੱਕ ਦਿਨ ਨਾ ਮਤਲਬ ਉੱਥੇ ਨਾ ਸੇਵਾ ਕਰਦੇ ਹੋਏ ਜਦੋਂ ਬਾਬਾ ਜੀ ਨੇ ਅਰਦਾਸ ਕੀਤੀ, ਕਹਿੰਦੇ ਉੱਥੇ ਇੱਕ ਪਰਿਵਾਰ ਆਇਆ ਹੋਇਆ ਸੀ, ਜੋ ਕਿ ਵੀ ਉਹ ਵੀ ਅਰਦਾਸ ਕਰਵਾਉਣ ਹੀ ਆਏ ਸੀ। ਖੁਸ਼ੀਆਂ ਕਈਆਂ ਨੂੰ ਕਈਆਂ ਖੁਸ਼ੀਆਂ ਮਿਲੀਆਂ ਹੁੰਦੀਆਂ, ਪਰਮਾਤਮਾ ਦੇ ਕਈ ਰੰਗ ਨੇ, ਕੋਈ ਦੁੱਖ ਦੇ, ਕੋਈ ਸੁੱਖ ਦੇ, ਕੋਈ ਖੁਸ਼ੀ ਦੇ, ਕੋਈ ਗਮੀ ਦੇ। ਵੀ ਕਹਿੰਦੇ ਕਿ ਉਹ ਅਰਦਾਸ ਕਰਾਉਣ ਆਏ ਸੀ ਆਪਣੇ ਕਾਰੋਬਾਰ ਦੇ ਪ੍ਰਤੀ, ਅਤੇ ਵੀ ਮਤਲਬ ਉਹਨਾਂ ਨੂੰ ਕਾਰੀਗਰ ਚਾਹੀਦੇ ਸੀ ਅਤੇ ਇਹਨਾਂ ਨੂੰ ਕੰਮ ਚਾਹੀਦਾ ਸੀ। ਕਹਿੰਦੇ ਕਿ ਚਲੋ ਅਰਦਾਸ ਕੀਤੀ। ਕਹਿੰਦੇ ਥੋੜ੍ਹੀ ਦੇਰ ਬਾਅਦ ਉਹ ਭੈਣ ਕਹਿੰਦੇ ਮੈਂ ਉਹਨਾਂ ਨੂੰ ਪੁੱਛ ਲਿਆ ਵੀ ਤੁਹਾਨੂੰ ਕਿਹੋ ਜਿਹਾ ਕੰਮ ਚਾਹੀਦਾ, ਵੀ ਜਿਹੜਾ ਕੰਮ ਉਹਨਾਂ ਦੇ ਹਸਬੈਂਡ ਵੀ ਚੰਗੀ ਤਰ੍ਹਾਂ ਜਾਣਦੇ ਸੀ ਉਸ ਕੰਮ ਨੂੰ ਕਰਨਾ। ਕਹਿੰਦੇ ਕਿ ਜਦੋਂ ਉਹ ਭੈਣ ਨੇ ਕਿਹਾ ਕਿ ਚਲੋ ਤੁਸੀਂ ਨਾ ਅੱਜ ਸ਼ਾਮ ਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਯਾਨੀ ਕਿ ਲੈ ਕੇ ਤੁਸੀਂ ਸਾਡੇ ਦਫ਼ਤਰ 'ਚ ਆ ਜਿਓ ਅਤੇ ਅਸੀਂ ਵੇਖ ਲਾਂਗੇ ਵੀ ਕਿਹੜਾ ਕੰਮ ਤੁਹਾਨੂੰ ਸੈੱਟ ਬੈਠੇਗਾ। ਕਹਿੰਦੇ ਕਿ ਜਦੋਂ ਉਹ ਉੱਥੇ ਗਏ, ਕਹਿੰਦੇ ਮਨ 'ਚ ਬੜੀ ਨਿਰਾਸ਼ਾ ਜਿਹੀ ਸੀਗੀ, ਪਤਾ ਨਹੀਂ ਇੱਥੇ ਵੀ ਗੱਲ ਬਣੂ ਕਿ ਨਹੀਂ, ਵੀ ਸਾਡਾ ਕੰਮ ਹੁਣ ਦੁਬਾਰਾ ਚੱਲ ਪਊ ਕਿ ਨਹੀਂ ਚੱਲ ਪਊ, ਵੀ ਬਿਜਨਸ ਸੀ, ਕਦੀ ਘਾਟਾ ਕਦੀ ਵਾਧਾ, ਇਹ ਤਾਂ ਚੱਲਦਾ ਹੀ ਰਹਿਣਾ ਹੈ। ਅਤੇ ਫਿਰ ਕਹਿੰਦੇ ਖਾਲਸਾ ਜੀ ਵੀ ਅਸੀਂ ਬਿਜਨਸ ਕਰਦੇ ਹਾਂ ਅਤੇ ਅਸੀਂ ਆਪਣੇ ਬਿਜਨਸ 'ਚ ਕਿੰਨਾ ਫਾਇਦਾ, ਕਿੰਨਾ ਕੁ ਨੁਕਸਾਨ ਹੋਵੇਗਾ। ਅਤੇ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਨਾ ਮਤਲਬ ਉੱਥੇ ਗਏ ਅਸੀਂ ਅਤੇ ਉੱਥੇ ਜਾ ਕੇ ਅਸੀਂ ਬੈਠੇ, ਕਹਿੰਦੇ ਗੱਲਬਾਤ ਕੀਤੀ ਅਤੇ ਪਤਾ ਲੱਗਾ ਕਿ ਜਿਹੜਾ ਮੇਰੇ ਹਸਬੈਂਡ ਕੰਮ ਕਰਦੇ ਸਨ, ਉਹ ਵੀ ਉਹੀ ਕੰਮ ਕਰਦੇ ਹਨ ਅਤੇ ਬਿਜਨਸ 'ਚ ਘਾਟੇ ਵਾਧੇ ਦੇ ਕਰਕੇ ਵੀ ਸਾਡੀ ਪੁਜ਼ੀਸ਼ਨ ਥੋੜ੍ਹੀ ਡਾਊਨ ਹੋ ਗਈ। ਜਿੱਦਾਂ ਮਾਰਕੀਟ ਦੇ ਵਿੱਚ ਅਸੀਂ ਪੈਸਾ ਲਾਈਏ ਅਤੇ ਕੋਈ ਘੱਟ ਕੋਈ ਵੱਧ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਕਿ ਚਲੋ ਉੱਥੇ ਸਾਡੀ ਗੱਲ ਬਣ ਗਈ। ਉਹਨਾਂ ਨੇ ਸਾਨੂੰ ਅਗਲੇ ਦਿਨ ਬੁਲਾਇਆ ਅਤੇ ਕਿਹਾ ਕਿ ਤੁਸੀਂ ਅੱਜ ਤੋਂ ਆਪਣਾ ਕੰਮ ਸ਼ੁਰੂ ਕਰ ਦਿਓ। ਕਹਿੰਦੇ ਕਿ ਸਾਡਾ ਨਾ ਕੰਮ ਬਣ ਗਿਆ ਉੱਥੇ। ਚਲੋ ਵੀ ਉਹਨਾਂ ਨੇ ਸਾਨੂੰ ਉੱਥੇ ਇਕੱਠੇ ਮਤਲਬ ਲੋਕ ਉਹ ਆਪਣੇ ਕੰਮ ਵਿੱਚ ਸਾਨੂੰ ਵੀ ਦੱਸਿਆ ਅਤੇ ਕਹਿੰਦੇ ਕਿ ਮੇਰੇ ਹਸਬੈਂਡ ਨੂੰ ਵੀ ਉੱਥੇ ਮਤਲਬ ਕੰਮ ਮਿਲ ਗਿਆ, ਵੀ ਜਿੱਦਾਂ ਉਹ ਚਾਹੁੰਦੇ ਸਨ ਵੀ ਉਹਦੇ ਨਾਲ ਉਹਨਾਂ ਦਾ ਕੰਮ ਵੀ ਬਿਜ਼ਨਸ 'ਚ ਵੀ ਤਰੱਕੀ ਹੋਵੇ ਅਤੇ ਸਾਡਾ ਵੀ ਚੱਲ ਪਿਆ। ਇਸ ਤਰ੍ਹਾਂ ਕਹਿੰਦੇ ਵੀ ਮੇਰਾ ਇੰਨਾ ਵਿਸ਼ਵਾਸ ਹੋ ਗਿਆ ਅਤੇ ਉੱਥੇ ਮੈਂ ਕੰਮ ਮਤਲਬ ਸਾਡਾ ਕੰਮ ਬਣ ਗਿਆ। ਕਹਿੰਦੇ ਸਾਡਾ ਉੱਥੇ ਕੰਮ ਬਣ ਗਿਆ। ਹੁਣ ਅਸੀਂ ਕਹਿੰਦੇ ਕਿ ਮੇਰੇ ਹਸਬੈਂਡ ਉਹਨਾਂ ਨੂੰ ਜਿਵੇਂ ਵੀ ਉਹ ਕੰਮ ਦਾ ਦੱਸਿਆ ਉਹ ਕਰਦੇ। ਕਹਿੰਦੇ ਮੈਂ ਗੁਰੂ ਘਰ ਰੋਜ਼ਾਨਾ ਮਹੀਨੇ ਦੀ ਸੇਵਾ ਸੁੱਖੀ ਸੀ ਕਿ ਮੈਂ ਗੁਰਦੁਆਰਾ ਸਾਹਿਬ ਝਾੜੂ ਲਾਇਆ ਕਰਾਂਗੀ। ਕਹਿੰਦੇ ਪਰਮਾਤਮਾ ਨੇ ਮੇਰੀ ਇੰਨੀ ਸੁਣੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਸਾਡੇ ਕੰਮ ਵਿੱਚ ਸੁਧਾਰ ਆਉਣਾ ਸ਼ੁਰੂ ਹੋਇਆ, ਸਾਡੇ ਘਰ ਵਿੱਚ ਬਰਕਤ ਅਤੇ ਤਰੱਕੀ ਆਉਣੀ ਸ਼ੁਰੂ ਹੋਈ। ਖਾਲਸਾ ਜੀ, ਇੱਕ ਵਿਸ਼ਵਾਸ ਹੀ ਹੁੰਦਾ ਹੈ ਜੋ ਕਿ ਅਸੀਂ ਪਰਮਾਤਮਾ 'ਤੇ ਕਰ ਲਈਏ ਅਤੇ ਅਸੀਂ ਤਰ ਜਾਂਦੇ ਹਾਂ। ਇਸ ਕਰਕੇ ਖਾਲਸਾ ਜੀ, ਵਾਹਿਗੁਰੂ 'ਤੇ ਵਿਸ਼ਵਾਸ ਰੱਖੋ ਅਤੇ ਪਾਠ ਜ਼ਰੂਰ ਕਰਿਆ ਕਰੋ। ਇਸ ਨਾਲ ਤੁਹਾਡੇ ਘਰ ਵਿੱਚ ਬਰਕਤ, ਤਰੱਕੀ ਆਏਗੀ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।